ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਲਿਖਤ ਹੈ ਜਿਸ ਦਾ ਸਿਰਲੇਖ ਹੈ ਚਾਨਣ ਜੋ ਸੋਚਾਂ ਸਿਰਜੇ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਸੁਪਨਿਆਂ ਲੱਦੀ ਅਧਰੈਣ ਵਿੱਚ ਮੈਂ ਤੱਕਿਆ, ਹਰਾ ਭਰਾ ਇੱਕ ਬ੍ਰਿਛ ਆਪਣੇ ਪੱਤਿਆਂ ਨਾਲ ਜੋ ਸੀ ਭਰਪੂਰ ਤੇ ਅਸੰਖ ਫਲਾਂ ਦੇ ਭਾਰ ਨਾਲ ਸੀ ਉਹ ਝੁਕਿਆ ਹੋਇਆ। ਜਦ ਮੈਂ ਇਸ ਵੱਲ ਨੀਝ ਲਾ ਤੱਕਿਆ ਤਾਂ ਇੰਜ ਜਾਪਿਆ ਮੈਨੂੰ ਜਿਵੇਂ ਹੋਵੇ ਇਹ ਕੋਈ ਕੰਜ ਕੁਆਰੀ ਆਪਣੇ ਮਹਿਲਾਂ ਵਿੱਚ ਖੜੋਤੀ। ਆਪਣੇ ਜੋਬਨ ਰੁੱਤ ਦੀ ਰੂਪ ਮਦ ਵਿੱਚ ਖੀਵੀ ਉਹ ਸੁੰਦਰੀ ਆਪਣੇ ਕੇਸਾਂ ਦੀਆਂ ਮੀਡੀਆਂ ਤਾਈਂ ਹੁਲਾਰ ਰਹੀ ਸੀ। ਇਸ ਵਿਸਮਾਦੀ ਦ੍ਰਿਸ਼ ਨੂੰ ਤੱਕ ਕੇ ਹੋਇਆ ਮੈਂ ਅਵਾਕ ਤੇ ਇਸ ਅਦਭੁਤ ਭੂਮੀ ਦੀ ਕਰਨ ਯਾਤਰਾ ਤੁਰਿਆ ਉਸ ਦੇ ਪਿੱਛੇ ਪਿੱਛੇ। ਮੈਨੂੰ ਤੱਕ ਕੇ ਉਸ ਹਰੇ ਭਰੇ ਮੇਲ ਦੇ ਬ੍ਰਿਛ ਨੇ ਕੁਝ ਇੰਜ ਬਚਨ ਉਚਾਰੇ। ਮੈਂ ਜੀਵਨ ਦੀ ਧੜਕਣ ਦਾ ਦਿਲ ਹਾਂ। ਮੈਂ ਉਹ ਸਵਰਗ ਮਨ ਜਿਸ ਨੂੰ ਹਾਲੀ ਕੋਈ ਵੀ ਜਾਣ ਨਹੀਂ ਸਕਿਆ। ਮੈਂ ਉਹ ਚਾਨਣ ਜਿਹੜਾ ਸੋਚਾਂ ਸਿਰਜੇ। ਮੈਂ ਉਹ ਨਿਹਚਾ ਜੋ ਪ੍ਰੇਮ ਦੀ ਸੂਖਮ ਜੋਤ ਜਗਾਵੇ। ਮੈਂ ਉਹ ਆਨੰਦ ਰਬਤਾਂ ਵਾਲਾ ਜੋ ਮਾਨਵ ਦੇ ਬੋਲਾਂ ਵਿੱਚ ਛਿਪਿਆ। ਮੈਂ ਉਹ ਛਿਣ ਭੰਗਰ ਸੁੰਦਰਤਾ ਜੋ ਹਰ ਵਸਤੂ ਵਿੱਚ ਵਿਆਪਕ ਤੇ ਜੋ ਹੈ ਸਦੀਵੀ ਸ਼ਾਨ ਦਾ ਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।